ਗੁਰੂ ਨਾਨਕ ਸਾਹਿਬ ਮਹਾਰਾਜ, ਪਿਤਾ ਮਹਿਤਾ ਕਲਿਆਣ ਦਾਸ ਜੀ, ਪਿਤਾ ਮਹਿਤਾ ਕਾਲੂ ਜੀ ਪੰਡਤ ਹਰਦਿਆਲ ਜੀ ਦੇ ਨਾਲ ਗੱਲ ਕਰਦੇ ਆ। ਇੱਕ ਦਿਨ ਮਿਥਿਆ ਜਾਂਦਾ ਵਾ, ਤਰੀਕ ਮਿਥੀ ਜਾਂਦੀ ਆ। ਉਸ ਮਿਥੇ ਹੋਏ ਦਿਨ ਦੇ ਅਨੁਸਾਰ ਸਾਰੇ ਸਾਕ ਸੰਬੰਧੀ ਰਿਸ਼ਤੇਦਾਰ ਸਾਰੇ ਇਕੱਠੇ ਹੁੰਦੇ ਆ। ਪੰਡਤ ਹਰਦਿਆਲ ਜੀ ਆਉਂਦੇ ਆ, ਵਿਧੀ ਵਿਧਾਨ ਕਰਦੇ ਆ, ਖਾਣ ਪੀਣ ਦਾ ਵੰਨ ਸੁਵੰਨੇ ਰਸਤ, ਖਾਣ ਪੀਣ ਨੂੰ ਬੜਾ ਪ੍ਰਬੰਧ ਕੀਤਾ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਬਿਠਾ ਕੇ ਉਹਨਾਂ ਨੂੰ ਬਾਂਹ ਉਤਾਂਹ ਕਰਕੇ ਤੇ ਬਾਂਹ ਉਹਨਾਂ ਨੂੰ ਜਨੇਊ ਧਾਰਨ ਕਰਾਉਣ ਲੱਗੇ ਆ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਨਾਂ ਦਾ ਹੱਥ ਫੜ ਕੇ ਕਿਹਾ, ਇਹ ਤੁਸੀਂ ਧਾਗਾ ਜਿਹਾ ਮੇਰੇ ਕੀ ਪਾਉਣ ਲੱਗੇ ਹੋ? ਤੇ ਹਰਦਿਆਲ ਜੀ ਨੇ ਜਵਾਬ ਦਿੱਤਾ, ਉਹ ਕਹਿੰਦੇ, ਨਾਨਕ ਪੁੱਤਰ, ਧਾਗਾ ਨਹੀਂ ਆ, ਇਹ ਜਨੇਊ ਆ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਉੱਤਰ ਸੀ ਕਿ ਇਹ ਧਾਗਾ, ਇਹ ਜਨੇਊ ਕਿਉਂ ਪਾਉਂਦੇ ਆ? ਉਹ ਆਂਹਦੇ, ਇਹ ਉੱਚੀ ਜਾਤ ਦੇ ਬਾਹਮਣਾਂ ਨੂੰ ਪਾਇਆ ਜਾਂਦਾ ਵਾ, ਉੱਚੀ ਜਾਤ ਦੇ ਹਿੰਦੂਆਂ ਨੂੰ ਪਾਇਆ ਜਾਂਦਾ ਵਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਕਿ ਕੋਈ ਵੀ ਬੰਦਾ ਜੇਕਰ ਉੱਚੀ ਜਾਤ ਦਾ ਹੈਗਾ ਵਾ, ਉਹ ਆਪਣੇ ਕਿਰਦਾਰ ਕਰਕੇ ਆ, ਆਪਣੇ ਕੰਮਾਂ ਕਰਕੇ ਆ। ਇੱਕ ਧਾਗਾ ਪਾਉਣ ਦੇ ਨਾਲ ਕੋਈ ਬੰਦਾ ਉੱਚੇ ਆਚਰਣ ਦਾ ਨਹੀਂ ਬਣ ਜਾਂਦਾ। ਤੇ ਪੰਡਤ ਹਰਦਿਆਲ ਜੀ ਕਹਿੰਦੇ ਕਿ ਇਹ ਧਰਮ ਦੀ ਮਨੌਤ ਆ, ਇਹ ਪਾਉਣਾ ਪੈਂਦਾ ਵਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਅੱਗੋਂ ਉੱਤਰ ਦਿੱਤਾ ਕਿ ਜੇਕਰ ਜਨੇਊ ਪਾਉਣਾ ਵਾ ਤੇ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਹਾਈ ਤਾਂ ਭਾਂਡੇ ਘਤ। ਨਾ ਇਹੋ ਟੁੱਟੇ, ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਗੁਰੂ ਸਾਹਿਬ ਆਂਹਦੇ ਜੀ ਇਹੋ ਜਿਹਾ ਜਨੇਊ ਤੇਰੇ ਕੋਲ ਹੈਗਾ ਵਾ ਤੇ ਪਾ ਦੇ। ਹੁਣ ਇਹ ਅਸੀਂ ਚਲੋ ਇਤਿਹਾਸ ਸੁਣਾਈਦਾ ਵਾ ਕਿ ਗੁਰੂ ਸਾਹਿਬ ਕਹਿੰਦੇ ਜੇਕਰ ਜਨੇਊ ਦੇਣਾ ਵਾ, ਜਿਹੜਾ ਆਤਮਾ ਨੂੰ ਮਿਲਣ ਵਾਲਾ ਜਨੇਊ ਹੋਵੇ, ਆਤਮਿਕ ਜਨੇਊ ਪਵਾ। ਹੁਣ ਇਹ ਇਤਿਹਾਸ ਜਦੋਂ ਸਾਡੇ ਕੁਝ ਹਿੰਦੂ ਵੀਰ ਸੁਣਦੇ ਆ, ਉਹ ਲਪਟਾ ਪਾ ਦਿੰਦੇ ਆ ਕਿ ਵੇਖੋ ਜੀ, ਜੇਕਰ ਜਨੇਊ ਨਾਲ ਨਹੀਂ ਜਾਣਾ ਤੇ ਪੰਜ ਕਕਾਰ ਕਿਹੜੇ ਨਾਲ ਜਾਣੇ ਆ? ਉਹ ਲਪਟਾ ਪਾਉਂਦੇ ਇੱਕ। ਜਦੋਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਸੀਗਾ, ਉਦੋਂ ਵੀ ਇਹ ਗੱਲ ਕੀਤੀ ਗਈ। ਕੱਤਕ ਕੇ ਵਿਸਾਖ ਕਿਤਾਬ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੁਰਬ ਜੋ ਲਿਖਿਆ ਗਿਆ ਵਾ, ਉਹ ਲਿਖਿਆ ਗਿਆ ਵਾ ਵਿਸਾਖ ਦਾ। ਸਾਡੇ ਕਈ ਬੁਲਾਰਿਆਂ ਨੇ ਉਦੋਂ ਗੱਲ ਕੀਤੀ, ਗੁਰੂ ਸਾਹਿਬ ਦਾ ਇਤਿਹਾਸ ਉਦੋਂ ਸੁਣਾਇਆ।
ਹੁਣ ਉਹਨਾਂ ਨੇ ਉਦੋਂ ਵੀ ਇਹ ਲਪਟਾ ਪਾਇਆ। ਵੇਖੋ ਜੀ, ਕਹਿੰਦੇ ਜੇਕਰ ਪੰਜ ਕਕਾਰ ਨਾਲ ਨਹੀਂ ਜਾਣੇ, ਉਹ ਕਹਿੰਦੇ ਜੇਕਰ ਜਨੇਊ ਨਾਲ ਨਹੀਂ ਜਾਣਾ, ਉਹ ਕਹਿੰਦੇ ਪੰਜ ਕਕਾਰ ਕਿਹੜੇ ਨਾਲ ਜਾਣੇ ਆ? ਉਹ ਕਹਿੰਦੇ ਜੇਕਰ ਜਨੇਊ ਤੇ ਗਾਤਰੇ ਦੇ ਵਿੱਚ ਫਰਕ ਕੀ ਆ? ਉਹਨੂੰ ਲਪਟਾ ਪਾਉਂਦੇ ਰਹਿੰਦੇ ਆ। ਉਹਨਾਂ ਵੀਰਾਂ ਨੂੰ ਪਹਿਲੀ ਮੈਂ ਬੇਨਤੀ ਇੱਕ ਕਰਾਂ ਕਿ ਜਨੇਊ ਦਾ ਵੱਡਾ ਲੌਜਿਕ ਸੀਗਾ, ਉਹ ਜਾਤ ਪਾਤ ਵੇਖ ਕੇ ਪਾਇਆ ਜਾਂਦਾ ਸੀ। ਲੇਕਿਨ ਸ਼੍ਰੀ ਸਾਹਿਬ ਦੇ ਨਾਲ ਇੱਦਾਂ ਦਾ ਕੋਈ ਵੀ ਚੀਜ਼, ਇੱਦਾਂ ਦਾ ਕੋਈ ਵੀ ਲੌਜਿਕ ਨਹੀਂ ਹੈ। ਅੰਮ੍ਰਿਤ ਛਕਣਾ ਵਾ, ਹਰ ਇੱਕ ਬੰਦਾ ਛਕ ਸਕਦਾ ਵਾ। ਜਨੇਊ ਕੇਵਲ ਆਦਮੀਆਂ ਨੂੰ ਪਵਾਇਆ ਜਾਂਦਾ ਸੀ, ਔਰਤਾਂ ਜਨੇਊ ਨਹੀਂ ਪਾ ਸਕਦੀਆਂ। ਲੇਕਿਨ ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤ ਦੀ, ਤੇ ਅੰਮ੍ਰਿਤ ਔਰਤਾਂ ਵੀ ਛਕ ਸਕਦੀਆਂ ਵਾ ਤੇ ਅੰਮ੍ਰਿਤ ਬੰਦੇ ਵੀ, ਆਦਮੀ ਵੀ ਛਕ ਸਕਦੇ ਆ। ਬਕਾਇਦਾ ਇੱਥੋਂ ਤੱਕ ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਗੱਲ ਵੀ ਲਿਖੀ ਆ ਕਿ ਪੰਜ ਪਿਆਰਿਆਂ ਦੇ ਵਿੱਚ ਬੀਬੀਆਂ ਵੀ ਸ਼ਾਮਲ ਹੋ ਸਕਦੀਆਂ ਵਾ। ਹੁਣ ਕੀ ਉਹ ਵੀਰ ਜਵਾਬ ਦੇ ਦੇਣ ਕਿ ਕੀ ਔਰਤਾਂ ਜਨੇਊ ਪਾ ਸਕਦੀਆਂ ਵਾ? ਕਦੀ ਨਹੀਂ ਪਾ ਸਕਦੀਆਂ। ਹੁਣ ਉਹਨਾਂ ਵੀਰਾਂ ਨੂੰ ਇੱਕ ਮੈਂ ਬੇਨਤੀ ਪਹਿਲੀ ਕਰਾਂ ਕਿ ਜੇਕਰ ਗੱਲ ਰਹੀ ਗਾਤਰੇ ਦੀ, ਗਾਤਰਾ ਕਕਾਰ ਨਹੀਂ ਆ, ਕਕਾਰ ਕਿਰਪਾਨ ਆ। ਗਾਤਰਾ ਕੇਵਲ ਤੇ ਕੇਵਲ ਕਿਰਪਾਨ ਨੂੰ ਹੋਲਡ ਕਰਨ ਲਈ ਆ। ਅਸਲ ਕਕਾਰ ਸ਼੍ਰੀ ਸਾਹਿਬ ਆ, ਅਸਲ ਕਕਾਰ ਕਿਰਪਾਨ ਆ। ਹੁਣ ਪੰਜ ਕਕਾਰ ਗੁਰੂ ਸਾਹਿਬ ਨੇ ਕੋ ਦਿੱਤੇ, ਉਹਨਾਂ ਦਾ ਵੱਖਰਾ ਵੱਖਰਾ ਲੌਜਿਕ ਸੀਗਾ। ਕੇਸ, ਕੰਘਾ, ਕੜਾ, ਕਛਹਿਰਾ, ਕਿਰਪਾਨ। ਪਹਿਲਾਂ ਮੈਂ ਮੋਟੀ ਮੋਟੀ ਉਦਾਹਰਨ ਇੱਕ ਦਵਾਂ। ਜੇਕਰ ਕੋਈ ਬੰਦਾ ਜਨਮ ਲਵੇ, ਜਦੋਂ ਬੰਦਾ ਵੱਡਾ ਹੁੰਦਾ, 15-16 ਸਾਲ ਦੀ ਉਮਰ ਦੇ ਵਿੱਚ ਪਹੁੰਚਦਾ ਵਾ, ਜੇਕਰ ਉਸ ਬੰਦੇ ਦੇ ਉਹਨੂੰ ਸ਼ੇਵਿੰਗ ਕਰ ਦਿੱਤੀ ਜਾਵੇ, ਜੇਕਰ ਉਸ ਬੰਦੇ ਦੇ ਵਾਲ ਕੱਟ ਦਿੱਤੇ ਜਾਣ, ਤੇ ਉਹ ਬੰਦਾ ਹਿੰਦੂ ਪ੍ਰਤੀਕ ਹੁੰਦਾ ਵਾ। ਜੇਕਰ ਸੁੰਤ ਕਰ ਦਿੱਤੀ ਜਾਵੇ, ਜੇਕਰ ਮੁੱਛ ਕੱਟ ਦਿੱਤੀ ਜਾਵੇ, ਤੇ ਉਹ ਬੰਦਾ ਮੁਸਲਮਾਨ ਪ੍ਰਤੀਕ ਹੁੰਦਾ ਵਾ। ਲੇਕਿਨ ਜੇਕਰ ਇੱਕ ਬੱਚੇ ਨੇ ਜਨਮ ਲਿਆ, ਜੇਕਰ ਉਹ ਬੱਚੇ ਨੂੰ ਉਸੇ ਤਰ੍ਹਾਂ ਵੱਡਾ ਹੋਣ ਦਿੱਤਾ ਜਾਵੇ, ਦਾੜ੍ਹੀ ਕੇਸ ਆ ਜਾਣ, ਤੇ ਉਸ ਬੰਦੇ ਨੂੰ ਸਰਦਾਰ ਜੀ ਕਹਿ ਕੇ ਦੁਨੀਆ ਪੁਕਾਰਦੀ ਹੈ। ਉਹ ਬੰਦਾ ਆਪਣੇ ਆਪ ਸਿੱਖ ਹੋ ਜਾਂਦਾ ਵਾ। ਤੇ ਜੇਕਰ ਅੰਮ੍ਰਿਤ ਛਕ ਲਏ ਤੇ ਫਿਰ ਗੁਰੂ ਕਾ ਸਿੰਘ ਹੋ ਜਾਂਦਾ ਵਾ। ਕੇਸਾਂ ਦਾ ਲੌਜਿਕ ਇਹ ਆ, ਜੇਕਰ ਕੇਸ ਨਾ ਕੱਟੇ ਜਾਣ ਤੇ ਫਿਰ ਉਹ ਬੰਦਾ ਸਿੱਖ ਬਣ ਜਾਂਦਾ ਵਾ। ਹੁਣ ਇਹਦੇ ਵਿੱਚੋਂ ਇੱਕ ਕਈ ਵੀਰਾਂ ਦਾ ਹੋਰ ਸਵਾਲ ਨਿਕਲਦਾ ਵਾ ਕਿ ਜੇਕਰ ਕੇਸ ਕੱਟਣੇ ਨਹੀਂ ਆ, ਜੇਕਰ ਕੇਸ ਕਤਲ ਨਹੀਂ ਕਰਨੇ, ਉਹ ਕਹਿੰਦੇ ਜਦੋਂ ਜੇਕਰ ਨਹੁੰ ਕੱਟੀਦੇ ਆ, ਉਹ ਕਹਿੰਦੇ ਕਿ ਉਹ ਸਰੀਰ ਦੀ ਬੇਅਦਬੀ ਨਹੀਂ?
ਤਾਂ ਮੈਂ ਉਹਨਾਂ ਵੀਰਾਂ ਨੂੰ ਜਵਾਬ ਦੇਵਾਂ ਕਿ ਜੇਕਰ ਨਹੁੰ ਕੱਟੀਦੇ ਆ, ਜੇਕਰ ਨਾਖੂਨ ਕੱਟੀਦੇ ਆ, ਤੇ ਨਾਖੂਨ ਉਹ ਕੱਟੀਦੇ ਆ ਜਿਹੜੇ ਵੱਧ ਚੁੱਕੇ ਹੁੰਦੇ ਆ। ਕੱਚਾ ਨੇਲ ਆਪਾਂ ਕਦੀ ਨਹੀਂ ਕੱਟਾਂਗੇ। ਨੇਲ ਕੱਟਾਂਗੇ, ਉਹ ਕੱਟਾਂਗੇ ਜਿਹੜੇ ਨੇਲ ਪੱਕ ਕੇ ਮੁਰਦਾ ਹੋ ਜਾਂਦੇ ਆ। ਉਹਨਾਂ ਦੀ ਗੱਲ ਆ ਜਾਂਦੀ ਹੈ ਕੇਸਾਂ ਤੇ। ਅਸੀਂ ਕੇਸਾਂ ਤੇ ਕੰਘਾ ਕਰਦੇ ਆ। ਕੰਘਾ ਉਹਨਾਂ ਕੇਸਾਂ ਨੂੰ ਲੈ ਆਉਂਦਾ ਵਾ ਜਿਹੜੇ ਕੇਸ ਸਰੀਰ ਨਾਲੋਂ ਵੱਖਰੇ ਹੋ ਜਾਂਦੇ ਆ। ਜਿਹੜੇ ਕੇਸ ਚੰਗੇ ਹੁੰਦੇ ਆ, ਸਹੀ ਸਲਾਮਤ ਹੁੰਦੇ ਆ, ਉਹਨਾਂ ਕੇਸਾਂ ਨੂੰ ਕੰਘਾ ਉਤਾਰਦਾ ਨਹੀਂ ਆ। ਕੇਸਾਂ ਦੀ ਸਫਾਈ ਕਰਨ ਵਾਸਤੇ ਗੁਰੂ ਸਾਹਿਬ ਨੇ ਕੰਘਾ ਦਿੱਤਾ ਵਾ। ਫਿਰ ਕਮਾਲ ਦੀ ਗੱਲ ਤੁਸੀਂ ਹੋਰ ਵੇਖੋ, ਇਹ ਗੱਲ ਅੱਜ ਸਾਇੰਸ ਨੇ ਮੰਨੀ ਹੈ ਕਿ ਜਿਹੜੀਆਂ ਪਲਾਸਟਿਕ ਦੀਆਂ ਸਾਡੇ ਘਰਾਂ ਦੇ ਵਿੱਚ ਆ ਦੁਕਾਨਾਂ ਤੇ ਮਿਲ ਜਾਂਦੀਆਂ ਕੰਘੀਆਂ, ਉਹਨਾਂ ਕੰਘੀਆਂ ਦੇ ਨਾਲ ਜੇਕਰ ਲੱਕੜ ਦੇ ਕੰਘੇ ਦਾ ਜੇਕਰ ਕੰਪੇਅਰ ਕਰਕੇ ਵੇਖਿਆ ਜਾਵੇ ਤੇ ਸਾਇੰਸ ਨੇ ਇਹ ਗੱਲ ਅੱਜ ਮੰਨੀ ਆ ਕਿ ਲੱਕੜ ਦਾ ਕੰਘਾ ਜਦੋਂ ਉਹਦੇ ਨਾਲ ਕੇਸਾਂ ਨੂੰ ਸਾਫ਼ ਕਰੀਦਾ, ਕੇਸ ਵਾਹੀਦੇ ਆ, ਤੇ ਉਹ ਬ੍ਰੇਨ ਨੂੰ ਵੀ ਇੱਕ ਪੋਜ਼ੀਟਿਵ ਐਨਰਜੀ ਦਿੰਦਾ ਵਾ। ਲੇਕਿਨ ਸਾਇੰਸ ਨੇ ਇਹ ਗੱਲ ਅੱਜ ਕਲੀਅਰ ਕੀਤੀ ਆ, ਪਰ ਕਮਾਲ ਦੀ ਗੱਲ ਵੇਖੋ, ਗੁਰੂ ਸਾਹਿਬ ਨੇ ਇਹ ਗੱਲ 1699 ਦੇ ਵਿੱਚ ਅੰਮ੍ਰਿਤ ਸੰਚਾਰ ਕਰਵਾਇਆ। ਗੁਰੂ ਸਾਹਿਬ ਨੇ ਇਹ ਚੀਜ਼ ਉਦੋਂ ਹੀ ਭਾਖ ਕੇ ਤੇ ਗੁਰੂ ਸਾਹਿਬ ਨੇ ਸਾਨੂੰ ਉਸ ਸਮੇਂ ਹੀ ਕੰਘਾ ਦੇ ਦਿੱਤਾ। ਕੰਘੇ ਦਾ ਕੰਮ ਕੇਸਾਂ ਦੀ ਸਫਾਈ ਕਰਨੀ। ਜਦੋਂ ਕੇਸਾਂ ਨੂੰ ਵਾਹ ਲਈਦਾ ਵਾ ਤੇ ਉਸ ਸਮੇਂ ਸਿੱਖ ਨੇ ਕੰਘੇ ਨੂੰ ਕੇਸਾਂ ਦੇ ਵਿੱਚ ਹੀ ਸੰਭਾਲਣਾ। ਹੁਣ ਗੱਲ ਰਹੀ ਕੜੇ ਦੀ। ਕੜਾ ਕਿਉਂ ਦਿੱਤਾ ਗਿਆ? ਕਿ ਕੋਈ ਵੀ ਮੰਦਾ ਕੰਮ ਕਰਨ ਲਈ ਤੁਹਾਡਾ ਹੱਥ ਅਗਾੜੀ ਹੋਵੇ ਤੇ ਗੁਰੂ ਦੇ ਕੜੇ ਦਾ ਭਾਵ ਹੈ ਗੁਰੂ ਨੇ ਤੁਹਾਡਾ ਹੱਥ ਫੜਿਆ ਵਾ। ਜਿੱਦਾਂ ਇੱਕ ਪਿਓ ਨੇ ਆਪਣੇ ਪੁੱਤਰ ਦਾ ਹੱਥ ਫੜਿਆ ਹੁੰਦਾ ਵਾ, ਗੁਰੂ ਨੇ ਕੜੇ ਦੇ ਰੂਪ ਦੇ ਵਿੱਚ ਭਾਵ ਸਾਡਾ ਹੱਥ ਫੜਿਆ ਵਾ। ਅਸੀਂ ਗੁਰੂ ਕੇ ਸਿੱਖ ਆ ਤੇ ਗੁਰੂ ਨੇ ਸਾਡਾ ਹੱਥ ਫੜਿਆ ਵਾ। ਗੁਰੂ ਸਾਡਾ ਮਾਤਾ ਪਿਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਸਭਨਾ ਕਾ ਮਾਂ ਪਿਓ ਆਪ ਹੈ, ਗੁਰੂ ਸਾਡਾ ਮਾਤਾ ਪਿਤਾ ਵਾ। ਇੱਕ ਪਿਓ ਨੇ ਆਪਣੇ ਪੁੱਤਰ ਦਾ ਹੱਥ ਫੜਿਆ ਹੁੰਦਾ, ਗੁਰੂ ਨੇ ਉਵੇਂ ਸਾਡਾ ਹੱਥ ਫੜਿਆ ਕੜੇ ਦੇ ਥਰੂ। ਜਿਹਦੇ ਹੱਥ ਦੇ ਵਿੱਚ ਕੜਾ ਹੋਏਗਾ ਉਹ ਗੁਰੂ ਕਾ ਸਿੱਖ ਕਦੀ ਕਿਸੇ ਵਹਿਮ ਭਰਮ ਦੇ ਵਿੱਚ ਨਹੀਂ ਫਸੇਗਾ। ਇਹ ਰਿਹਾ ਕੜੇ ਦਾ ਲੌਜਿਕ। ਕਿਰਪਾਨ ਦਾ ਲੌਜਿਕ, ਕਿਰਪਾਨ ਕਿਉਂ ਦਿੱਤੀ ਗਈ? ਤਾਂ ਕਿ ਸਿੱਖ ਦੇ ਸਾਹਮਣੇ ਜੇਕਰ ਕਿਸੇ ਦੀ ਧੀ ਭੈਣ ਦੀ ਪੱਤ ਲੁੱਟੀ ਜਾ ਰਹੀ ਹੈ ਤੇ ਸਿੱਖ ਗੁਰੂ ਕਾ ਆਪਣੀ ਕਿਰਪਾਨ ਦੇ ਨਾਲ ਉਸ ਦੀ ਧੀ ਭੈਣ ਦੀ ਪੱਤ ਬਚਾ ਸਕੇ।
ਜੇਕਰ ਕੋਈ ਬੰਦਾ ਮੰਨ ਲਓ ਕਿਤੇ ਹਨੇਰੇ ਸਵੇਰੇ ਤੁਸੀਂ ਜਾ ਰਹੇ ਹੋ, ਕਿਤੇ ਚਾਰ ਜਣੇ ਸੁਨਸਾਨ ਰੋਡ ਤੇ ਤੁਹਾਨੂੰ ਘੇਰਨ, ਤੁਹਾਡਾ ਮੋਟਰਸਾਈਕਲ, ਤੁਹਾਡੀ ਗੱਡੀ ਖੋਹ ਲੈਣ, ਤੁਹਾਡੇ ਪੈਸੇ ਖੋਹ ਲੈਣ, ਤੁਹਾਡਾ ਮੋਬਾਈਲ ਫੋਨ ਖੋਹ ਲੈਣ, ਤੁਹਾਡੇ ਕੋਲ ਤੁਹਾਡਾ ਗੁਰੂ ਦਾ ਬਖਸ਼ਿਆ ਹੋਇਆ ਕਕਾਰ ਹੋਏਗਾ, ਤੁਸੀਂ ਉਸ ਕਿਰਪਾਨ ਦੇ ਨਾਲ ਆਪਣੀ ਰੱਖਿਆ ਕਰ ਸਕਦੇ ਹੋ। ਲੇਕਿਨ ਜਨੇਊ ਦੇ ਨਾਲ ਐਦਾਂ ਦੀ ਕੁਝ ਵੀ ਗੱਲ ਨਹੀਂ ਸੀ। ਜਨੇਊ ਨੂੰ ਤਾਂ ਗੁਰੂ ਸਾਹਿਬ ਨੇ ਧਾਗਾ ਕਹਿ ਕੇ ਇਨਕਾਰ ਕਰਤਾ। ਲੇਕਿਨ ਸ਼੍ਰੀ ਸਾਹਿਬ ਦਾ ਲੌਜਿਕ ਇਹ ਆ, ਸ਼੍ਰੀ ਸਾਹਿਬ ਦੇ ਨਾਲ ਕੋਈ ਬੰਦਾ ਕਿਸੇ ਦੀ ਧੀ ਭੈਣ ਦੀ ਪੱਤ ਬਚਾ ਸਕਦਾ ਵਾ, ਸ਼੍ਰੀ ਸਾਹਿਬ ਦੇ ਨਾਲ ਬੰਦਾ ਕੋਈ ਆਪਣੀ ਵੀ ਰੱਖਿਆ ਕਰ ਸਕਦਾ ਵਾ। ਤੁਸੀਂ ਹਨੇਰੇ ਸਵੇਰੇ ਕਿਤੇ ਖੇਤਾਂ ਨੂੰ ਜਾ ਰਹੇ ਹੋ, ਕਿਤੇ ਚਾਰ ਬੰਦੇ ਆ ਕੇ ਤੁਹਾਨੂੰ ਪੈ ਜਾਣ, ਤੇ ਤੁਸੀਂ ਸ਼੍ਰੀ ਸਾਹਿਬ ਦੇ ਨਾਲ ਆਪਣਾ ਬਚਾਅ ਕਰ ਸਕਦੇ ਹੋ। ਹੁਣ ਕੁਝ ਇਹ ਗੱਲ ਮੈਂ ਇੱਕ ਵਾਰੀ ਅੱਗੇ ਕੀਤੀ ਸੀ ਤੇ ਕੁਝ ਵੀਰਾਂ ਨੇ ਮੈਨੂੰ ਸਵਾਲ ਕੀਤਾ ਕਿ ਜਿਨ੍ਹਾਂ ਨੇ ਅੰਮ੍ਰਿਤ ਨਾ ਛਕਿਆ ਹੋਵੇ ਉਹ ਕੀ ਕਰਨ? ਤੇ ਉਹਨਾਂ ਨੂੰ ਵੀਰਾਂ ਨੂੰ ਮੈਂ ਜਵਾਬ ਇਹੋ ਦਿੱਤਾ ਸੀ ਕਿ ਜਿਨ੍ਹਾਂ ਵੀਰਾਂ ਨੇ ਅੰਮ੍ਰਿਤ ਨਾ ਛਕਿਆ ਹੋਵੇ ਉਹ ਫਿਰ ਅੰਮ੍ਰਿਤ ਛਕਣ। ਹੁਣ ਗੱਲ ਆ ਗਈ ਕਛਹਿਰੇ ਦੀ। ਕਛਹਿਰਾ ਜੰਗਾਂ ਯੁੱਧਾਂ ਦੇ ਵੇਲੇ ਜਾਇਆ ਜਾਂਦੇ ਸੀ ਜਦੋਂ ਸਿੰਘ, ਤੇ ਉਸ ਸਮੇਂ ਕਛਹਿਰਾ ਤਨ ਨੂੰ ਢੱਕਦਾ ਸੀ ਥੱਲਿਓਂ। ਕਛਹਿਰੇ ਦਾ ਦੂਜਾ ਪ੍ਰਤੀਕ ਆ ਕਿ ਸਿੱਖ ਕੇਵਲ ਆਪਣੀ ਇਸਤਰੀ ਦਾ ਰਵੇ, ਕਿਸੇ ਦੀ ਵੀ ਧੀ ਭੈਣ ਦੇ ਵੱਲ ਕੋਈ ਮੰਦੀ ਨਜ਼ਰ ਦੇ ਨਾਲ ਨਾ ਵੇਖੇ। ਜਦੋਂ ਇਸਤਰੀ ਨੂੰ ਅੰਮ੍ਰਿਤ ਛਕਾਇਆ ਜਾਂਦਾ ਵਾ, ਉਹ ਕੇਵਲ ਆਪਣੇ ਪਤੀ ਤੋਂ ਇਲਾਵਾ ਬਾਕੀ ਜਿੰਨੇ ਵੀ ਉਹਨੂੰ ਹੋਰ ਬੰਦੇ ਆਦਮੀ ਦਿਖਣ, ਉਹ ਇਹ ਸਮਝੇ ਛੋਟਾ ਮੇਰੇ ਪੁੱਤਰ ਸਮਾਨ ਆ, ਬਰਾਬਰ ਦਾ ਮੇਰੇ ਭਰਾ ਸਮਾਨ ਆ, ਵੱਡਾ ਮੇਰੇ ਪਿਤਾ ਜੀ ਸਮਾਨ ਆ। ਉਹੀ ਗੱਲ ਬੰਦੇ ਨੂੰ, ਸਿੱਖ ਨੂੰ ਉਹੀ ਗੱਲ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਕਿ ਛੋਟੀ ਤੇਰੀ ਧੀ ਸਮਾਨ ਆ, ਬਰਾਬਰ ਦੀ ਤੇਰੀ ਭੈਣ ਸਮਾਨ ਆ, ਵੱਡੀ ਤੇਰੀ ਮਾਂ ਸਮਾਨ ਆ। ਕਛਹਿਰੇ ਦੀ ਸਿੱਖਿਆ ਇਹ ਆ ਕਿ ਸਿੱਖ ਆਪਣੀ ਸਿੰਘਣੀ ਦਾ ਹੋਵੇ ਤੇ ਗੁਰੂ ਕੀ ਸਿੰਘਣੀ ਆਪਣੇ ਸਿੰਘ ਦੀ ਹੋਵੇ। ਇਹ ਲੌਜਿਕ ਆ ਕਛਹਿਰੇ ਦਾ। ਤੇ ਲੇਕਿਨ ਜੇਕਰ ਜਨੇਊ ਦਾ ਇਤਿਹਾਸ ਵੇਖਿਆ ਜਾਵੇ, ਜਨੇਊ ਦਾ ਕੋਈ ਵੀ ਐਦਾਂ ਦਾ ਲੌਜਿਕ ਨਹੀਂ ਸੀ ਨਿਕਲਦਾ। ਬਾਕੀ ਤੁਸੀਂ ਕਹਿੰਦੇ ਵੀ ਲਓ ਜੀ ਗਾਤਰਾ ਵੀ ਤਾਂ ਪਾਇਆ ਹੁੰਦਾ, ਗਾਤਰਾ ਕਿਹੜਾ ਨਾਲ ਚੱਲ ਜਾਣਾ ਵਾ, ਇਹ ਲੋਕ ਇਹ ਗੱਲ ਕਹਿੰਦੇ ਆ। ਤੇ ਉਹਨਾਂ ਵੀਰਾਂ ਨੂੰ ਮੈਂ ਜਵਾਬ ਦੇਵਾਂ ਕਿ ਗਾਤਰਾ ਕਕਾਰ ਨਹੀਂ ਆ, ਕਕਾਰ ਕਿਰਪਾਨ ਆ। ਗਾਤਰਾ ਕੇਵਲ ਕਿਰਪਾਨ ਨੂੰ ਹੋਲਡ ਕਰਨ ਲਈ ਦਿੱਤਾ ਜਾਂਦਾ ਵਾ, ਗਾਤਰਾ ਕਕਾਰ ਨਹੀਂ ਆ, ਕਕਾਰ ਕਿਰਪਾਨ ਆ। ਪੰਜਾਂ ਕਕਾਰਾਂ ਨੂੰ ਜੇਕਰ ਵੇਖਿਆ ਜਾਵੇ ਤੇ ਪੰਜੇ ਕਕਾਰ ਇਹਨਾਂ ਦਾ ਆਪਣਾ ਆਪਣਾ ਵੱਖਰਾ ਵੱਖਰਾ ਲੌਜਿਕ ਆ। ਜੇਕਰ ਅਸੀਂ ਲੌਜਿਕ ਨੂੰ ਸਮਝ ਗਏ ਤੇ, ਜੇਕਰ ਅਸੀਂ ਆਪਣੀ ਮਰਿਆਦਾ ਨੂੰ ਸਮਝ ਗਏ ਤੇ, ਨਹੀਂ ਤਰਕ ਕਰਨ ਵਾਲੇ ਇਹ ਵੀ ਤਰਕ ਕਹੀ ਜਾਂਦੇ ਆ। ਆ ਪਿੱਛੇ ਜੇ ਮੈਂ ਡੇਰੇ ਬਾਰੇ ਬੋਲਿਆ ਇੱਕ ਬਾਰੇ, ਤਰਕ ਕਰਨ ਵਾਲਿਆਂ ਮੇਰੇ ਤੇ ਤਰਕ ਕਰਤਾ, ਲਓ ਜੀ ਜੇ ਤੁਸੀਂ ਕਹਿੰਦੇ ਵੀ ਦੇਹਧਾਰੀ ਗੁਰੂ ਨੂੰ ਨਹੀਂ ਮੰਨਣਾ, ਉਹ ਮੇਰੇ ਤੇ ਤਰਕ ਕਰਨ ਡਏ, ਉਹ ਕਹਿੰਦੇ ਵੀ 10 ਗੁਰੂ ਸਾਹਿਬਾਨ ਹੋਏ ਆ, 10 ਗੁਰੂ ਸਾਹਿਬ ਦੇਹਧਾਰੀ ਤੇ ਹੋਏ ਆ। ਤੁਸੀਂ ਅੱਗੇ ਆਪ ਅੰਦਾਜ਼ਾ ਲਾ ਲਓ ਕਿੱਡੀ ਛੋਟੀ ਸੋਚ ਆ ਉਹਨਾਂ ਲੋਕਾਂ ਦੀ। ਜਿਹੜੇ 10 ਗੁਰੂ ਸਾਹਿਬਾਨ ਹੋਏ ਆ, ਉਹਨਾਂ ਗੁਰੂਆਂ ਦੀਆਂ ਕੁਰਬਾਨੀਆਂ ਵੀ ਆ। ਜਿਹੜੇ 10 ਗੁਰੂ ਸਾਹਿਬਾਨ ਹੋਏ ਆ, ਉਹਨਾਂ ਗੁਰੂਆਂ ਨੇ ਬਾਣੀ ਲਿਖੀ ਆ। ਸ਼ਬਦ ਗੁਰੂ, ਗੁਰੂ ਨਾਨਕ ਸਾਹਿਬ ਨੇ ਕਹਿਤਾ ਇਹ ਸ਼ਬਦ ਗੁਰੂ ਸੁਰਤ ਧੁਨ ਚੇਲਾ, ਕਿ ਸ਼ਬਦ ਗੁਰੂ ਸਾਡਾ ਗੁਰੂ ਆ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਗੁਰਬਾਣੀ ਸਾਡਾ ਗੁਰੂ ਆ। ਇਹ ਲੋਕੀ ਲਪਟਾ ਪਾਉਂਦੇ। ਲਓ ਜੀ, ਉਹ ਜਿਹੜੇ 10 ਗੁਰੂ ਸਾਹਿਬਾਨ ਹੋਏ ਉਹ ਦੇਹਧਾਰੀ ਹੋਏ ਆ, ਤਾਂ ਮੈਂ ਬੇਨਤੀ ਉਹਨਾਂ ਲੋਕਾਂ ਨੂੰ ਕਰਾਂ ਕਿ ਜੇਕਰ ਉਹ ਦੇਹਧਾਰੀ ਹੋਏ ਤੇ ਉਹਨਾਂ ਗੁਰੂਆਂ ਨੇ ਤੇ ਆਪਣੇ ਪੁੱਤਰ 4 ਕੁਰਬਾਨ ਕੀਤੇ, ਤੁਹਾਡੇ ਦੇਹਧਾਰੀ ਗੁਰੂਆਂ ਨੇ ਕੀਤਾ ਵਾ, ਤੁਹਾਡੇ ਬਿਆਸ ਵਾਲੇ ਨੇ ਕੀਤਾ ਵਾ, ਤੁਹਾਡੇ ਸਰਸੇ ਵਾਲੇ ਨੇ ਕੀਤਾ ਵਾ। ਕਰ ਲਈਏ ਵਿਚਾਰ ਆਪਾਂ। ਆ ਲਾਈਵ ਲੱਗਾ ਵਾ, ਕੈਮਰੇ ਵਾਲੇ ਵੇਖ ਕੇ ਬੋਲਦਾ ਮੈਂ। ਤੁਹਾਡੇ ਸਰਸੇ ਵਾਲੇ ਨੇ ਕੀਤਾ ਵਾ, ਤੁਹਾਡੇ ਬਿਆਸ ਵਾਲੇ ਨੇ ਕੀਤਾ ਵਾ। ਲੋਕਾਂ ਦੇ ਕੋਲ ਮੱਥੇ ਟਿਕਾਏ, ਲੇਕਿਨ ਸਾਡੇ ਗੁਰੂਆਂ ਨੇ ਮੱਥੇ ਨਹੀਂ ਟਿਕਾਏ। ਸਾਡੇ ਗੁਰੂਆਂ ਨੇ ਕੇਵਲ ਮੱਥੇ ਨਹੀਂ ਟਿਕਾਏ। ਜਦੋਂ ਕੌਮ ਦੀ ਖਾਤਰ ਗੱਲ ਹੋਈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੂਜੇ ਦਾ ਧਰਮ ਦਾ ਚਿੰਨ੍ਹ ਬਚਾਉਣ ਦੀ ਖਾਤਰ, ਤੁਸੀਂ ਇਹ ਨਾ ਸੋਚਿਆ ਕਰੋ ਕਿ ਲਓ ਜੀ ਗੁਰੂ ਤੇਗ ਬਹਾਦਰ, ਜੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਨੇਊ ਨਹੀਂ ਪਾਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਜਨੇਊ ਤਾਂ ਬਚਾਇਆ ਤਾਂ ਕਿ ਜਨੇਊ ਨਾਲ ਪਿਆਰ ਸੀ। ਇਹ ਨਾ ਲਪਟਾ ਪਾਓ। ਜੇਕਰ ਇਸਲਾਮ ਦੀ ਕੁਰਾਨ ਤੇ ਵੀ ਕੋਈ ਉਂਗਲ ਚੁੱਕਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਤਾਂ ਵੀ ਆਪਣਾ ਬਲੀਦਾਨ ਦੇਣਾ ਸੀ। ਜੇਕਰ ਅੱਜ ਪੰਜਾਬ ਦੇ ਵਿੱਚ ਕ੍ਰਿਸਚਨ ਸਾਡੇ ਨਾਲ ਜੋ ਕੁਝ ਕਰ, ਜੇਕਰ ਅੱਜ ਪੰਜਾਬ ਦੇ ਵਿੱਚ ਕੋਈ ਕ੍ਰਿਸਚਨਾਂ ਵੱਲ ਵੀ ਝਾਕੂਗਾ ਤੇ ਸਾਡੇ ਸਿੱਖ ਅੱਜ ਆਪਣੀਆਂ ਕੁਰਬਾਨੀਆਂ ਉਹਨਾਂ ਵਾਸਤੇ ਵੀ ਦੇਣਗੇ। ਇਹ ਸਾਡੇ ਗੁਰੂ ਦੀ ਸਿੱਖਿਆ ਵਾ। ਹੁਣ ਮੈਂ ਉਹਨਾਂ ਨੂੰ ਸਵਾਲ ਕਰਦਾ ਵਾਂ, ਤੁਹਾਡੇ ਦੇਹਧਾਰੀ ਗੁਰੂਆਂ ਦੀ ਕੀ ਕੁਰਬਾਨੀ ਹੈ? ਕੇਵਲ ਮੱਥੇ ਟਿਕਾ ਛੱਡੇ। ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਮਹਾਰਾਜ ਸਰਬੰਸਦਾਨੀ, ਭਾਈ ਨੰਦ ਲਾਲ ਜੀ ਜਿਨ੍ਹਾਂ ਦੇ ਬਾਰੇ ਲਿਖਦੇ ਆ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਬਰਦੋ ਆਦਮਗਾਹ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਦੂਰ ਗੁਰੂ ਗੋਬਿੰਦ ਸਿੰਘ।
ਉਹਨਾਂ ਨੇ ਟੋਟਲ ਲਿਆ ਕੇ ਉਹਨਾਂ ਨੇ ਗੱਲ ਕਹੀ ਕਿ ਇਹਦਾ ਮਤਲਬ ਇਹ ਨਹੀਂ ਆ ਕਿ ਮੇਰੇ ਕੋਲ ਕਲਮ ਮੁੱਕ ਗਈ ਆ, ਇਹਦਾ ਮਤਲਬ ਇਹ ਨਹੀਂ ਆ ਕਿ ਮੇਰੇ ਕੋਲ ਸ਼ਹੀ ਮੁੱਕ ਗਈ ਆ। ਕਹਿੰਦੇ ਮੇਰੇ ਕੋਲ ਸਾਰਾ ਕੁਝ ਹੈ ਆ, ਮੇਰੇ ਕੋਲ ਵਰਕਾ ਵੀ ਹੈ ਆ, ਮੈਂ ਲਿਖ ਸਕਦਾ ਵਾਂ। ਲੇਕਿਨ ਉਹ ਕਹਿੰਦੇ ਕਿ ਗੁਰੂ ਚੀਜ਼ ਹੀ, ਗੁਰੂ ਬਹੁਤ ਬੇਅੰਤ ਚੀਜ਼ ਆ। ਮੇਰੇ ਲਾਲ ਜੀਓ ਤੇਰਾ ਅੰਤ ਨਾ ਪਾਇਆ, ਗੁਰੂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਭਾਈ ਨੰਦ ਲਾਲ ਜੀ ਕਹਿੰਦੇ ਆ ਕਿ ਮੇਰੀ ਸੋਚਣ ਸ਼ਕਤੀ ਖਤਮ ਹੋ ਗਈ ਹੈ। ਇਹ ਮੈਂ ਨਹੀਂ ਕਹਿ ਰਿਹਾ, ਭਾਈ ਨੰਦ ਲਾਲ ਜੀ ਨੇ ਕਹੀ ਇਹ ਗੱਲ ਕਿ ਗੁਰੂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ 4 ਪੁੱਤਰ ਕੁਰਬਾਨ ਕੀਤੇ ਆ, ਤੁਹਾਡੇ ਦੇਹਧਾਰੀਆਂ ਨੇ ਕੀ ਕੁਰਬਾਨ ਕੀਤਾ ਵਾ? ਕੇਵਲ ਘੁੰਮ ਲਿਆ ਜਹਾਜ਼ਾਂ 'ਚ, ਕੇਵਲ ਘੁੰਮ ਲਿਆ ਹੈਲੀਕਾਪਟਰਾਂ 'ਚ, ਕੇਵਲ ਘੁੰਮ ਲਿਆ ਮਹਿੰਗੀਆਂ ਗੱਡੀਆਂ 'ਚ। ਤੁਹਾਡੇ ਗੁਰੂਆਂ ਦੀ ਕੁਰਬਾਨੀ ਕੀ? ਇਹ ਵਿਚਾਰ ਕਰ ਲਿਓ ਇੱਕ ਵਾਰੀ ਸਾਡੇ ਨਾਲ। ਹੋ ਸਕਦਾ ਅਸੀਂ ਕਿਤੇ ਝੂਠੇ ਹੋਈਏ। ਜਦੋਂ ਮੇਰੇ ਵਰਗਾ ਪ੍ਰਚਾਰਕ ਕੋਈ ਬੋਲਦਾ ਨਾ, ਇਹਨਾਂ ਦੇ ਕੋਲ ਸੱਚ ਜਾਣਿਓ ਕੋਈ ਵਿਚਾਰ ਕਰਨ ਵਾਸਤੇ ਕੋਈ ਗੱਲ ਨਹੀਂ ਹੁੰਦੀ। ਇੱਕੋ ਗੱਲ ਕਹਿਣਗੇ, ਨਿੰਦਿਆ ਕਰਤੀ, ਨਿੰਦਿਆ ਕਰਤੀ, ਗਾਲਾਂ ਕੱਢ ਲੈਣਗੇ। ਸਾਨੂੰ ਇਹਨਾਂ ਗੱਲਾਂ ਦੀ ਪਰਵਾਹ ਕੋਈ ਨਹੀਂ। ਜਦੋਂ ਇਹ ਲੋਕ ਸਾਡੇ ਨਾਲ ਵਿਚਾਰ ਕਰਨ ਤੇ ਆਏ, ਅਸੀਂ ਉਦਣ ਸਵਾਲਾਂ ਦੇ ਜਵਾਬ ਮੰਗਾਂਗੇ। ਬਖਸ਼ਿਆ ਸਮਾਂ ਸਮਾਪਤ।